ਸਤਿਕਾਰਯੋਗ ਦੋਸਤੋ, ਸਿਹਤ ਵਿਗਿਆਨੀ ਜਿਹੜੇ ਹਮੇਸ਼ਾ ਹੀ ਸਾਨੂੰ ਸਲਾਹ ਦਿੰਦੇ ਰਹਿੰਦੇ ਨੇ ਕਿ ਸਿਹਤ ਨੂੰ ਠੀਕ ਰੱਖਣ ਦੇ ਲਈ ਸੈਰ ਕਰਨੀ ਜ਼ਰੂਰੀ ਹੈ। ਸਵੇਰ ਦੀ ਸੈਰ ਹੈ ਜਿਹੜੀ, ਉਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਮਾਰਨਿੰਗ ਵਾਕ ਕਹਿੰਦੇ ਹਾਂ ਤੇ ਸ਼ਾਮ ਵਾਲੀ ਨੂੰ ਈਵਨਿੰਗ ਵਾਕ ਕਹਿੰਦੇ ਹਾਂ, ਕਿ ਸ਼ਾਮ ਦੀ ਸੈਰ ਵੀ ਬਹੁਤ ਲਾਹੇਵੰਦ ਹੁੰਦੀ ਹੈ, ਸਵੇਰ ਦੀ ਸੈਰ ਵੀ। ਤੇ ਸਾਡੇ ਪੰਜਾਬੀ ਦੇ ਵਿੱਚ ਤਾਂ ਸਵੇਰ ਵੇਲੇ ਨੂੰ ਜਿਹੜਾ ਵੱਡਾ ਤੜਕਾ ਹੁੰਦਾ ਹੈ, ਚਾਰ ਵਜੇ ਉੱਠਣ ਨੂੰ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ, ਕਿ ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠਦਾ ਹੈ, ਨਹਾਉਂਦਾ ਹੈ, ਧੋਂਦਾ ਹੈ, ਇਸ਼ਨਾਨ ਪਾਣੀ ਕਰਦਾ ਹੈ, ਸੈਰ ਕਰਦਾ ਹੈ, ਉਹ ਕਦੇ ਵੀ ਬਿਮਾਰ ਨਹੀਂ ਪੈਂਦਾ, ਹਮੇਸ਼ਾ ਤੰਦਰੁਸਤ ਰਹਿੰਦਾ ਹੈ। ਪਰ ਇੱਥੇ ਜਿਹੜਾ ਭਾਣਾ ਵਾਪਰਿਆ ਉਹ ਇਹ ਕਿ ਸਾਡੇ ਦੇਸ਼ ਦੀ, ਸਾਡੇ ਭਾਰਤ ਦੇਸ਼ ਦੀ ਜਿਹੜੀ ਸੁਪਰੀਮ ਕੋਰਟ ਹੈ, ਉਹਦੇ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਸ਼੍ਰੀ ਸੂਰਿਆਕਾਂਤ ਜੀ, ਉਹ ਸਵੇਰ ਦੀ ਸੈਰ ਕਰਨ ਦੇ ਕਾਰਨ ਬਿਮਾਰ ਹੋ ਗਏ ਨੇਗੇ। ਕਿਉਂ? ਕਿਉਂਕਿ ਦਿੱਲੀ ਦੇ ਵਿੱਚ ਇੰਨਾ ਪ੍ਰਦੂਸ਼ਣ ਹੈ, ਇੰਨਾ ਪੋਲਿਊਸ਼ਨ ਹੈ ਕਿ ਉੱਥੇ ਧੂਏ ਦੀ ਚਾਦਰ, ਜਿਹਨੂੰ ਇੱਕ ਨਵਾਂ ਸ਼ਬਦ ਹੋਂਦ ਦੇ ਵਿੱਚ ਆ ਗਿਆ ਸਮੋਗ, ਕਿ ਧੂੰਆਂ ਵੀ ਰਲ ਜਾਂਦਾ ਵਿੱਚ, ਧੁੰਦ ਰਲ ਜਾਂਦੀ ਹੈ, ਤੇ ਉਹਦੀ ਵਜ੍ਹਾ ਕਰਕੇ ਉੱਥੇ ਜਿਹੜਾ ਵਾਤਾਵਰਨ ਹੈ ਇੰਨਾ ਗੰਧਲਾ ਹੋ ਚੁੱਕਿਆ ਹੈ ਕਿ ਸਾਡੇ ਜਿਹੜੇ ਚੀਫ ਜਸਟਿਸ ਨੇ ਸ਼੍ਰੀ ਸੂਰਿਆਕਾਂਤ ਜੀ, ਉਹ ਸਵੇਰ ਦੀ ਸੈਰ ਕਰਨ ਦੇ ਕਾਰਨ ਬਿਮਾਰ ਹੋ ਗਏ ਹੈ। ਔਰ ਉਸ ਤੋਂ ਬਾਅਦ ਉਹਨਾਂ ਨੇ ਫੈਸਲਾ ਵੀ ਲਿਆ ਕਿ ਜਿਹੜੇ ਵੱਡੀ ਉਮਰ ਵਾਲੇ ਜਿਹੜੇ ਵਕੀਲ ਨੇ, ਸੱਠ ਸਾਲ ਤੋਂ ਵੱਧ ਵਾਲੇ ਜਿਹੜੇ ਸੀਨੀਅਰ ਸਿਟੀਜ਼ਨ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ, ਬਜ਼ੁਰਗ ਵਕੀਲ ਨੇ, ਜੇ ਉਹ ਕੋਰਟ ਦੇ ਵਿੱਚ ਆ ਕੇ ਆਪਣਾ ਕੋਰਟ ਦਾ ਕੰਮਕਾਰ ਨਹੀਂ ਕਰ ਸਕਦੇ, ਕੋਈ ਪੇਸ਼ੀਆਂ ਭੁਗਤਾਉਣੀਆਂ ਹੁੰਦੀਆਂ, ਹੋਰ ਕਰਨੀਆਂ, ਤਾਂ ਉਹ ਕਹਿੰਦੇ ਵਰਚੁਅਲੀ, ਜਿਹਨੂੰ ਵੀਡੀਓ ਕਾਨਫਰੰਸ ਰਾਹੀਂ ਪੇਸ਼ੀ ਭੁਗਤਣਾ ਕਹਿੰਦੇ ਨੇਗੇ, ਉਹ ਇਸ ਤਰ੍ਹਾਂ ਆਪਣੇ ਘਰ ਤੋਂ ਹੀ ਵੀਡੀਓ ਕਾਨਫਰੰਸ ਰਾਹੀਂ ਆਪਣੀ ਹਾਜ਼ਰੀ ਲਵਾ ਸਕਦੇ ਨੇ, ਵਰਚੁਅਲੀ ਆਪਣਾ ਕੰਮ ਕਰ ਸਕਦੇ ਨੇ, ਜੇ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ। ਜਾਣੀ ਸਿਹਤ ਦੀ ਸਮੱਸਿਆ ਖੜ੍ਹੀ ਹੋ ਗਈ ਹੈ। ਤਾਂ ਇਹ ਜਿਹੜਾ ਹੁਣ ਪ੍ਰਦੂਸ਼ਣ ਹੈ ਇਹ ਇੰਨਾ ਫੈਲ ਚੁੱਕਿਆ ਹੈ, ਇਕੱਲੀ ਗੱਲ ਦਿੱਲੀ ਦੀ ਨਹੀਂ, ਤੁਸੀਂ ਪੰਜਾਬ ਦੇ ਕਿਸੇ ਵੀ ਸ਼ਹਿਰ ਜਾਂ ਕੋਈ ਕਿਸੇ ਮਹਾਨਗਰ ਨੂੰ ਲੈ ਲਓ, ਅਤੇ ਜਿਹਨੂੰ ਅਸੀਂ ਅੰਮ੍ਰਿਤ ਵੇਲਾ ਕਹਿੰਦੇ ਹਾਂ, ਜਦੋਂ ਅਸੀਂ ਸਵੇਰੇ ਸਵੇਰੇ ਉੱਠ ਕੇ ਸੈਰ ਕਰਨ ਜਾਂਦੇ ਹਾਂ, ਜੇ ਮੈਂ ਕਿਸੇ ਖਾਸ ਸ਼ਹਿਰ ਸ਼ਹਿਰ ਦਾ ਨਾਂ ਲੈ ਕੇ ਗੱਲ ਕਰਾਂ ਤਾਂ ਲੱਗੂਗਾ ਕਿ ਸ਼ਾਇਦ ਇਹ ਜਾਣਬੁੱਝ ਕੇ ਕਿਸੇ ਉੱਤੇ ਪਿੰਨ ਪੁਆਇੰਟ ਕੀਤਾ ਜਾ ਰਿਹਾ। ਨਹੀਂ, ਇਹ ਸਾਰੀਆਂ ਥਾਵਾਂ ਦੇ ਉੱਤੇ ਸਮੱਸਿਆ ਹੈ ਕਿ ਜਦੋਂ ਅਸੀਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਸੈਰ ਕਰਨ ਜਾਣ ਲੱਗਦੇ ਹਾਂ ਤਾਂ ਥਾਂ ਥਾਂ ਦੇ ਉੱਤੇ ਜਿਹੜੇ ਸਫਾਈ ਸੇਵਕ ਹੁੰਦੇ ਨੇ, ਸਵੇਰ ਵੇਲੇ ਜਿਹੜੇ ਸੜਕਾਂ ਸਾਫ਼ ਕਰਦੇ ਆ, ਗਲੀਆਂ ਨਾਲੀਆਂ ਸਾਫ਼ ਕਰਦੇ ਆ, ਉਹ ਕੂੜਾ ਇਕੱਠਾ ਕਰਕੇ ਢੇਰੀਆਂ ਲਾ ਕੇ ਇੱਕ ਥਾਂ ਦੇ ਉੱਤੇ ਉਹਨੂੰ ਫਿਰ ਛੇਤੀ ਨਿਪਟਾਉਣ ਦਾ ਜਿਹੜਾ ਸੌਖਾ ਤਰੀਕਾ ਹੈ ਉਹ ਅੱਗ ਲਾ ਦਿੰਦੇ ਨੇ। ਅਤੇ ਉਹ ਅੰਮ੍ਰਿਤ ਵੇਲਾ ਇੰਨਾ ਗੰਧਲਾ ਹੁੰਦਾ, ਧੂਏ ਨਾਲ ਪ੍ਰਦੂਸ਼ਿਤ ਹੁੰਦਾ ਹੈ, ਅਤੇ ਫਿਰ ਉੱਥੋਂ ਦੀ ਲੰਘਣ ਵਾਲੇ ਬੰਦਿਆਂ ਨੂੰ ਜਾਂ ਤਾਂ ਨੱਕ ਫੜ ਕੇ ਬੰਦ ਕਰਕੇ ਲੰਘਣਾ ਪੈਂਦਾ ਅਤੇ ਜਾਂ ਫਿਰ ਉਹਨਾਂ ਨੂੰ ਉਸ ਧੂਏ ਦਾ ਸ਼ਿਕਾਰ ਹੋਣਾ ਪੈਂਦਾ ਅਤੇ ਬਿਮਾਰ ਹੋਣਾ ਪੈਂਦਾ। ਅਤੇ ਉਹ ਸਫਾਈ ਸੇਵਕਾਂ ਨੂੰ ਜੇ ਰੋਕੀਏ, ਟੋਕੀਏ, ਉਹਨਾਂ ਨੂੰ ਇਹ ਗੱਲ ਕਹੀਏ ਕਿ ਨਾ ਲਾਓ ਭਾਈ ਇਹ ਅੱਗ, ਇਹ ਵਾਤਾਵਰਨ ਗੰਧਲਾ ਹੁੰਦਾ, ਬਿਮਾਰੀਆਂ ਲੱਗਦੀਆਂ। ਮੈਂ ਖੁਦ ਤਜਰਬਾ ਕੀਤਾ ਕਿਸੇ ਇੱਕ ਸ਼ਹਿਰ ਦੇ ਵਿੱਚ, ਮੈਂ ਨਾਂ ਨਹੀਂ ਲਊਂਗਾ, ਮੈਂ ਕਿਸੇ ਸਫਾਈ ਸੇਵਕ ਨੂੰ ਟੋਕਿਆ ਕਿ ਧੂੰਆਂ ਹੁੰਦਾ ਹੈ, ਬਿਮਾਰੀਆਂ ਲੱਗਦੀਆਂ ਸਾਨੂੰ, ਇਸ ਤਰ੍ਹਾਂ ਤੁਸੀਂ ਇਹ ਅੱਗ ਨਾ ਲਾਇਆ ਕਰੋ। ਤਾਂ ਉਸ ਸਫਾਈ ਸੇਵਕ ਨੇ ਅੱਗੋਂ ਮੈਨੂੰ ਸਬਕ ਦੇਣਾ ਸ਼ੁਰੂ ਕਰ ਦਿੱਤਾ ਕਿ ਜੀ ਬਿਮਾਰੀਆਂ ਤਾਂ ਜਿਹੜੀਆਂ ਹੁੰਦੀਆਂ, ਜੇ ਕਿਸਮਤ ਦੇ ਵਿੱਚ ਲਿਖਿਆ ਹੋਵੇ ਨਾ ਵੀ ਆਹ ਬਿਮਾਰੀ ਲੱਗਣੀ ਹੈ, ਉਹ ਤਾਂ ਲੱਗਦੀਆਂ ਹੁੰਦੀਆਂ, ਪ੍ਰਦੂਸ਼ਣ ਹੋਣ ਨਾਲ ਨਹੀਂ ਲੱਗਦੀਆਂ ਹੁੰਦੀਆਂ। ਯਾਨੀ ਇਸ ਤਰ੍ਹਾਂ ਦੀਆਂ ਦਲੀਲਾਂ ਉਹਨੇ ਮੈਨੂੰ ਦਿੱਤੀਆਂ। ਤਾਂ ਇਹ ਜਿਹੜਾ ਹਵਾ ਦਾ ਪ੍ਰਦੂਸ਼ਣ ਹੈ, ਇਹ ਵੀ ਇੰਨਾ ਵੱਧ ਚੁੱਕਿਆ ਹੈ ਕਿ ਇਹਦੇ ਵਿੱਚ ਹੁਣ ਧੁੰਦ ਵੀ ਰਲੀ ਹੁੰਦੀ ਹੈ, ਧੂੰਆਂ ਵੀ ਰਲਿਆ ਹੁੰਦਾ। ਨਵਾਂ ਸ਼ਬਦ ਜਿਹੜਾ ਸਮੋਗ ਹੈ, ਇਹ ਇੱਕ ਹੋਂਦ ਦੇ ਵਿੱਚ ਆ ਗਿਆ ਅਤੇ ਧੂੰਏ ਦੀ ਚਾਦਰ ਹੈ ਜਿਹੜੀ ਇਹ ਤਣੀ ਰਹਿੰਦੀ ਹੈ ਸਰਦੀਆਂ ਦੇ ਵਿੱਚ ਖਾਸ ਕਰਕੇ, ਅਤੇ ਵਾਤਾਵਰਨ ਗੰਧਲਾ। ਅਤੇ ਵਿਦਿਆਰਥੀਆਂ ਨੇ ਦਿੱਲੀ ਦੇ ਵਿੱਚ ਇਹ ਮੰਗ ਕੀਤੀ ਹੈ, ਜਿਹੜੇ ਖਿਡਾਰੀ ਨੇ, ਜਿਹੜੇ ਸਟੂਡੈਂਟ ਖੇਡਦੇ ਹੈ, ਉਹਨਾਂ ਖਿਡਾਰੀਆਂ ਨੇ ਮੰਗ ਕੀਤੀ ਹੈ ਕਿ ਪ੍ਰਦੂਸ਼ਣ ਦਾ ਲੈਵਲ ਜਦੋਂ ਘੱਟ ਹੋਵੇ ਉਦੋਂ ਟੂਰਨਾਮੈਂਟ ਕਰਾਏ ਜਾਣ, ਨਹੀਂ ਟੂਰਨਾਮੈਂਟ ਨਾ ਕਰਾਏ ਜਾਣ, ਉਹ ਖੇਡ ਨਹੀਂ ਸਕਦੇ ਹੈਗੇ। ਇਹੋ ਜਿਹੀ ਸਥਿਤੀ ਪੈਦਾ ਹੋ ਚੁੱਕੀ ਹੈ। ਤਾਂ ਹਵਾ ਦਾ ਪ੍ਰਦੂਸ਼ਣ ਹੈ ਧੂੰਏ ਦੇ ਕਾਰਨ, ਧੁੰਦ ਦੇ ਕਾਰਨ, ਜੇ ਜਿਹੜਾ ਬੇਤਰਤੀਬਾ ਜਿਹੜਾ ਦਿੱਲੀ ਦੇ ਵਿੱਚ ਅਤੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ, ਮਹਾਨਗਰਾਂ ਦੇ ਵਿੱਚ ਜਿਹੜਾ ਚੱਲਦਾ ਰਹਿੰਦਾ ਬੇਤਰਤੀਬਾ ਵਿਕਾਸ ਜਿਹਨੂੰ ਕਹਿੰਦੇ ਹਾਂ ਅਸੀਂ, ਕਿ ਲਗਾਤਾਰ ਬਿਲਡਿੰਗਾਂ ਦੀ ਉਸਾਰੀ ਹੁੰਦੀ ਰਹਿੰਦੀ ਹੈ, ਉਸਾਰੀ ਦਾ ਜਿਹੜਾ ਪ੍ਰਦੂਸ਼ਣ ਹੈ, ਧੂੜ ਉੱਡਦੀ ਰਹਿੰਦੀ ਹੈ, ਉਹ ਸਾਰਾ ਕੁਛ ਹਵਾ ਦੇ ਵਿੱਚ ਰਲ ਕੇ ਕਿਵੇਂ ਸਾਡੀ ਸਿਹਤ ਦੇ ਉੱਤੇ ਮਾਰੂ ਅਸਰ ਪਾ ਰਹੀ ਹੈ, ਇਹ ਸਾਰੀਆਂ ਗੱਲਾਂ ਅਸੀਂ ਨੋਟ ਨਹੀਂ ਕਰਦੇ ਹੈਗੇ। ਅਤੇ ਜਦੋਂ ਇਹ ਪ੍ਰਦੂਸ਼ਣ ਇੰਨੇ ਵੱਧ, ਪਾਣੀ ਦੇ ਪ੍ਰਦੂਸ਼ਣ ਦੀ ਗੱਲ ਕਰ ਲਓ, ਹਵਾ ਦਾ ਪ੍ਰਦੂਸ਼ਣ ਹੋ ਗਿਆ, ਪਾਣੀ ਦਾ ਪ੍ਰਦੂਸ਼ਣ, ਧਰਤੀ ਹੇਠਲਾ ਪਾਣੀ ਹੈ ਜਿਹੜਾ ਹਰ ਸਾਲ ਇੱਕ ਮੀਟਰ ਨੀਵਾਂ ਚਲਿਆ ਜਾਂਦਾ ਹੈ, ਉਹ ਸਾਡੀ ਰੇਂਜ ਤੋਂ ਬਾਹਰ ਹੋਈ ਜਾਂਦਾ ਹੈ, ਸਾਡੀ ਪਹੁੰਚ ਤੋਂ ਬਾਹਰ ਹੋ ਰਿਹਾ। ਅਤੇ ਧਰਤੀ ਦੇ ਉੱਪਰਲਾ ਜਿਹੜਾ ਦਰਿਆਵਾਂ ਅਤੇ ਨਹਿਰਾਂ ਵਿਚਲਾ ਪਾਣੀ ਹੈ, ਉਹਨੂੰ ਵੀ ਗੰਧਲਾ ਕੀਤਾ ਜਾ ਰਿਹਾ। ਉਹਦੇ ਦਰਿਆਵਾਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਜਿੱਥੇ ਜਿਹੜੀਆਂ ਫੈਕਟਰੀਆਂ ਨੇ ਬਹੁਤੀਆਂ, ਉਹਨਾਂ ਨੇ ਕੋਈ ਉਹਨਾਂ ਨੇ ਵਾਟਰ ਟਰੀਟਮੈਂਟ ਪਲਾਂਟ ਨਹੀਂ ਲਾਏ ਹੋਏ, ਉਹ ਚੋਰੀ ਛਿਪੇ ਧਰਤੀ ਦੇ ਵਿੱਚ ਵੀ ਪਾਣੀ ਪਾਉਂਦੇ ਨੇਗੇ। ਔਰ ਪਿਛਲੇ ਸਮੇਂ ਹਰੀਕੇ ਪੱਤਣ ਹੈ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਇਹ ਇੱਕ ਗ ਫੈਕਟਰੀ ਦੇ ਵੱਲੋਂ ਗੰਧਲਾ ਪਾਣੀ ਹੈ ਜਿਹੜਾ ਦਰਿਆ ਦੇ ਵਿੱਚ ਪਾਉਣ ਦੇ ਨਾਲ ਸਾਰੇ ਜਲ ਜੀਵ ਹੈ ਜਿਹੜੇ, ਮੱਛੀਆਂ, ਉੱਥੇ ਬਦਬੂ ਫੈਲ ਗਈ ਸੀ, ਉਹ ਸਾਰੇ ਮਰ ਗਏ ਸੀਗੇ ਵੱਡੇ ਪੱਧਰ ਦੇ ਉੱਤੇ, ਜਾਣੀ ਜੀਆਂ ਦਾ ਘਾਤ ਹੋਇਆ ਉੱਥੇ, ਉਹਨਾਂ ਜੀਵਾਂ ਦਾ ਸਾਰੇ ਦੇ ਸਾਰੇ ਉਹ ਮਾਰੇ ਗਏ। ਅਤੇ ਉਹ ਕਿੰਨੀ ਹਰੀਕੇ ਪੱਤਣ ਜਿਹੜੀ ਝੀਲ ਹੈ, ਜਿੱਥੇ ਸਤਲੁਜ ਅਤੇ ਬਿਆਸ ਇਕੱਠੇ ਹੁੰਦੇ ਹੈ, ਕਿੰਨਾ ਅੱਛਾ ਉੱਥੇ ਦ੍ਰਿਸ਼ ਹੈ, ਪਰ ਇਸ ਤਰ੍ਹਾਂ ਪ੍ਰਦੂਸ਼ਣ ਦੀ ਵਜ੍ਹਾ ਕਰਕੇ ਕਿ ਦਰਿਆਵਾਂ ਦਾ ਪਾਣੀ ਵੀ ਪ੍ਰਦੂਸ਼ਿਤ ਹੋ ਗਿਆ, ਨਹਿਰਾਂ ਦਾ ਪਾਣੀ ਪ੍ਰਦੂਸ਼ਿਤ ਹੋ ਗਿਆ। ਨਹਿਰਾਂ ਅਤੇ ਦਰਿਆਵਾਂ ਦੇ ਵਿੱਚ ਜਿੱਥੇ ਅਸੀਂ ਫੁੱਲ ਪਾਉਂਦੇ ਹਾਂ ਮਰੇ ਹੋਏ ਬੰਦਿਆਂ ਦੇ, ਉੱਥੇ ਜਿਹੜੀਆਂ ਅਸੀਂ ਪੂਜਾ ਦੀ ਸਮੱਗਰੀ ਹੁੰਦੀ ਹੈ, ਉਹਨੂੰ ਵੀ ਸਾਡੇ ਲੋਕ ਹੈ ਜਿਹੜੇ ਜਾ ਕੇ ਦਰਿਆਵਾਂ ਦੇ ਵਿੱਚ ਪਾ ਕੇ ਆਉਂਦੇ ਨੇ। ਮੂਰਤੀਆਂ ਜਿਹੜੀਆਂ ਹੁੰਦੀਆਂ ਉਹ ਵੀ ਉੱਥੇ ਰੋੜ ਕੇ ਆਉਂਦੇ ਆ, ਜਿਹੜੇ ਅਸੀਂ ਤਾਰ ਕੇ ਆਉਂਦੇ ਹਾਂ। ਜਾਣੀ ਇਸ ਤਰ੍ਹਾਂ ਦਾ ਸਾਡੇ ਮਨ ਦੇ ਵਿੱਚ ਇੱਕ ਧਾਰਨਾ ਬਣੀ ਹੋਈ ਹੈ ਕਿ ਵਗਦੇ ਪਾਣੀ ਦੇ ਵਿੱਚ ਹੀ ਇਹ ਸਾਰਾ ਕੁਛ ਕਰਨਾ ਚਾਹੀਦਾ। ਤਾਂ ਇਹਦੇ ਨਾਲ ਇਹ ਪੀਣ ਵਾਲਾ ਪਾਣੀ ਆ ਜਿਹੜਾ ਉਹ ਪ੍ਰਦੂਸ਼ਿਤ ਹੋ ਰਿਹਾ, ਜਾਣੀ ਧਰਤੀ ਦੇ ਉੱਪਰਲਾ ਪਾਣੀ ਵੀ ਪ੍ਰਦੂਸ਼ਿਤ, ਧਰਤੀ ਦੇ ਹੇਠਾਂ ਵਾਲਾ ਪਾਣੀ ਵੀ ਪ੍ਰਦੂਸ਼ਿਤ, ਯੂਰੇਨੀਅਮ ਉਹਦੇ ਵਿੱਚੋਂ ਨਿਕਲ ਰਿਹਾ ਔਰ ਰੇਂਜ ਤੋਂ ਵੀ ਸਾਡੀ ਬਾਹਰ ਜਾ ਰਿਹਾ। ਅਤੇ ਹੁਣ ਪੰਜਾਹ ਪੰਜਾਹ ਜਿਹੜੀਆਂ ਐਮ ਐਲ ਪਾਣੀ ਜਿਹੜੀ ਬੋਤਲਾਂ ਦੇ ਵਿੱਚ ਸਾਨੂੰ ਨਿੱਕੀਆਂ ਨਿੱਕੀਆਂ ਸ਼ੀਸ਼ਿਆਂ 'ਚ ਮਿਲਦਾ ਪੀਣ ਨੂੰ, ਇਹ ਹਾਲਾਤ ਕੀ ਪੈਦਾ ਹੁੰਦੇ ਜਾ ਰਹੇ ਹੈ। ਜਾਣੀ ਜਲ ਪ੍ਰਦੂਸ਼ਣ, ਹਵਾ ਦਾ ਪ੍ਰਦੂਸ਼ਣ, ਅਗਲੀ ਗੱਲ ਹੈ ਜਿਹੜਾ ਨੋਇਸ ਪੋਲੂਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ, ਸ਼ੋਰ ਪ੍ਰਦੂਸ਼ਣ। ਔਰ ਦਿੱਲੀ ਦੇ ਵਿੱਚ ਮੈਂ ਵੇਖਿਆ ਜਾ ਕੇ ਕਿ ਮੈਂ ਕੰਨਾਂ ਦੇ ਉੱਤੇ ਹੱਥ ਧਰ ਕੇ ਉੱਥੇ ਪੈਦਲ ਤੁਰਨ ਦਾ ਮੈਨੂੰ ਉੱਥੇ ਮੌਕਾ ਮਿਲਿਆ। ਜਦੋਂ ਮੈਂ ਮੈਟਰੋ ਤੋਂ ਉਤਰ ਕੇ ਗਿਆ ਕਿਸੇ ਰਿਸ਼ਤੇਦਾਰੀ ਦੇ ਵਿੱਚ, ਕੰਨਾਂ 'ਤੇ ਹੱਥ ਧਰਨਾ ਪਿਆ, ਲਗਾਤਾਰ ਪ੍ਰੈਸ਼ਰ ਹਾਰਨ ਹੈ ਜਿਹੜੇ ਉਹ ਵੱਜ ਰਿਹਾ, ਟ੍ਰੈਫਿਕ ਇੰਨਾ ਸੰਘਣਾ ਉੱਥੇ, ਮਤਲਬ ਬੇਤਰਤੀਬਾ ਜਿਹੜਾ ਹੈਗਾ, ਬੇਹਿਸਾਬਾ ਇੱਕ ਭੂਤ ਕਹਿ ਲਓ ਟ੍ਰੈਫਿਕ ਦਾ ਜਿਹੜਾ ਦਿਓ ਐਂ ਉੱਥੇ ਦਨ ਦਨਾਉਂਦਾ ਫਿਰਦਾ ਸੜਕਾਂ ਦੇ ਉੱਤੇ, ਅਤੇ ਇੱਕ ਤੋਂ ਅੱਗੇ ਲੰਘਣ ਦੇ ਵਾਸਤੇ, ਇੱਕ ਦੂਜੇ ਤੋਂ ਸਾਈਡ ਲੈਣ ਵਾਸਤੇ ਇੰਨੇ ਪ੍ਰੈਸ਼ਰ ਹਾਰਨ ਵਜਾਏ ਜਾਂਦੇ ਨੇ ਕਿ ਕੰਨਾਂ ਦੇ ਉੱਤੇ ਹੱਥ ਧਰਨਾ ਪੈਂਦਾ। ਸ਼ੋਰ ਪ੍ਰਦੂਸ਼ਣ ਹੈ। ਫਿਰ ਦੂਸਰਾ ਅਸੀਂ ਜਿਹੜੇ ਲਾਊਡ ਸਪੀਕਰ ਖੁਸ਼ੀ ਵਾਲੇ ਸਮਾਗਮਾਂ ਦੇ ਵਿੱਚ, ਵਿਆਹ ਸਮਾਗਮਾਂ ਦੇ ਵਿੱਚ, ਇੱਥੋਂ ਤੱਕ ਕਿ ਧਾਰਮਿਕ ਸਮਾਗਮਾਂ ਦੇ ਵਿੱਚ ਵੀ ਜਿਹੜੇ ਲਾਊਡ ਸਪੀਕਰ ਆ ਸਾਡੇ ਲਗਾਤਾਰ ਵੱਜਦੇ ਨੇਗੇ ਅਤੇ ਉੱਚੀ ਆਵਾਜ਼ ਦੇ ਵਿੱਚ ਵੱਜਦੇ ਨੇਗੇ, ਉਹਦੀ ਵਜ੍ਹਾ ਕਰਕੇ ਵੀ ਹੁਣ ਤਾਂ ਸਾਡੇ ਧਾਰਮਿਕ ਸਮਾਗਮ ਹੋਣ ਉੱਥੇ ਵੀ ਅਸੀਂ ਆਤਿਸ਼ਬਾਜ਼ੀ ਕਰਦੇ ਹਾਂ, ਪਟਾਕੇ ਚਲਾਉਂਦੇ ਹਾਂ, ਵਿਆਹ ਸ਼ਾਦੀ ਹੋਵੇ ਉੱਥੇ ਵੀ ਕਰਦੇ ਹਾਂ, ਤਾਂ ਲਗਾਤਾਰ ਇਹ ਪ੍ਰਦੂਸ਼ਣ ਦੇ ਸਰੋਤ ਬਣ ਕੇ ਰਹਿ ਗਈਆਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਅਤੇ ਲਗਾਤਾਰ ਅਸੀਂ ਵਾਤਾਵਰਨ ਨੂੰ ਗੰਧਲਾ ਕਰੀ ਜਾ ਰਹੇ ਹੈਗੇ। ਅਤੇ ਇਹਦੇ ਨਾਲ ਹੀ ਅਸੀਂ ਜਦੋਂ ਦੇਖਦੇ ਹਾਂ ਫਸਲਾਂ, ਅਸੀਂ ਕਿਸੇ ਵੇਲੇ ਇਹ ਕਹਿੰਦੇ ਹੁੰਦੇ ਸੀ ਪੰਜਾਬ ਦੇ ਖੇਤਾਂ ਦੇ ਵਿੱਚ ਰੱਬ ਵਸਦਾ ਹੈ, ਕਿ ਜਿਹੜੇ ਬੰਦੇ, ਜਿਹੜੇ ਪਰਿਵਾਰ ਜਿਨ੍ਹਾਂ ਨੇ ਫਾਰਮ ਹਾਊਸ ਬਣਾਏ ਹੋਏ ਨੇ, ਖੇਤਾਂ ਦੇ ਵਿੱਚ ਘਰ ਬਣਾਏ ਹੋਏ ਨੇ, ਉਹਨਾਂ ਨੂੰ ਤਾਂ ਬਈ ਉੱਥੇ ਤਾਜ਼ੀ ਆਕਸੀਜਨ ਮਿਲਦੀ ਹੈ ਅਤੇ ਉਹ ਤਾਂ ਸਵਰਗਾਂ ਦੇ ਵਿੱਚ ਰਹਿੰਦੇ ਨੇ, ਰੱਬ ਵਸਦਾ ਉੱਥੇ ਤਾਂ। ਮਿੱਤਰੋ, ਹੁਣ ਖੇਤਾਂ ਦੇ ਵਿੱਚ ਰੱਬ ਨਹੀਂ ਵਸਦਾ। ਹੁਣ ਇੰਨੀਆਂ ਮਤਲਬ ਸਪਰੇਆਂ ਜਿਹੜੀਆਂ ਹੈਗੀਆਂ ਖੇਤਾਂ ਦੇ ਵਿੱਚ ਫਸਲਾਂ ਦੇ ਉੱਤੇ ਕੀਤੀਆਂ ਜਾਂਦੀਆਂ ਕਿ ਉੱਥੇ ਜਦੋਂ ਸਪਰੇਅ ਹੋ ਜਾਂਦੀ ਹੈ ਤਾਂ ਖੇਤਾਂ ਦੇ ਵਿੱਚ ਰਹਿਣ ਵਾਲੇ ਜਿਹੜੇ ਮਨੁੱਖ ਨੇ ਉਹਨਾਂ ਨੂੰ ਸਭ ਤੋਂ ਵੱਧ ਉਹਨਾਂ ਸਪਰੇਆਂ ਦਾ ਸ਼ਿਕਾਰ ਹੋਣਾ ਪੈਂਦਾ ਹੈ, ਅਤੇ ਉਹਨਾਂ ਨੂੰ ਉਹ ਹਵਾ ਜਿਹੜੀ ਆਲੇ ਦੁਆਲੇ ਇੰਨੀ ਗੰਧਲੀ ਹੋ ਜਾਂਦੀ ਹੈ ਅਤੇ ਉਹ ਸਪਰੇਅ ਹਵਾ ਦੇ ਵਿੱਚ ਰਲ ਕੇ ਸਾਹ ਦੇ ਰਾਹੀਂ ਉਹਨਾਂ ਮਨੁੱਖਾਂ ਦੇ ਅੰਦਰ ਜਾਂਦੀ ਹੈ। ਉੱਥੇ ਰਹਿਣ ਵਾਲੇ ਜੀਵ ਜੰਤੂ ਪਸ਼ੂ ਆ ਜਿਹੜੇ, ਉਹ ਵੀ ਇਸ ਗੰਧਲੀ ਹਵਾ ਦਾ ਸ਼ਿਕਾਰ ਹੁੰਦੇ ਨੇ, ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇ। ਫਿਰ ਪਰਾਲੀ ਦੀ ਸਮੱਸਿਆ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਝੋਨੇ ਤੋਂ ਬਾਅਦ ਉਹਨੂੰ ਨਿਪਟਾਉਣਾ ਹੁੰਦਾ, ਅੱਗੇ ਕਣਕ ਬੀਜਣੀ ਹੁੰਦੀ ਹੈ, ਤਾਂ ਕਾਹਲੀ ਦੇ ਵਿੱਚ ਉਹਨੂੰ ਵੀ ਜਦੋਂ ਫਿਰ ਅੱਗ ਲਾਈ ਜਾਂਦੀ ਹੈ ਤਾਂ ਉਹਦੇ ਵੀ ਕੀ ਨਤੀਜੇ ਨਿਕਲਦੇ ਨੇ, ਕਿੰਨੇ ਐਕਸੀਡੈਂਟ ਹੁੰਦੇ ਨੇ ਸੜਕਾਂ 'ਤੇ ਤੁਰੇ ਜਾਂਦੇ ਲੋਕਾਂ ਦੇ, ਉਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਸਮੱਸਿਆ। ਕਿਸਾਨ ਆਪਣੀ ਥਾਂ 'ਤੇ ਮਜਬੂਰ ਨੇ, ਪਰ ਸਰਕਾਰਾਂ ਵੱਲੋਂ ਇਹਦਾ ਕੋਈ ਸਾਰਥਕ ਹੱਲ ਅੱਜ ਤੱਕ ਨਹੀਂ ਲੱਭਿਆ ਗਿਆ, ਜਾਂ ਇਹਦੇ ਲਈ ਘੱਟੋ ਘੱਟ ਕੋਈ ਜੋ ਉਹਦੇ ਉੱਤੇ ਖਰਚਾ ਆਉਂਦਾ ਕਿਸਾਨਾਂ ਨੂੰ ਕੋਈ ਵੱਧ ਮੁਆਵਜ਼ਾ ਦੇ ਕੇ ਇਹ ਪਰਾਲੀ ਨੂੰ ਨਿਪਟਾਉਣ ਦੇ ਕੋਈ ਹੱਲ ਲੱਭ ਲਏ ਜਾਣੇ ਚਾਹੀਦੇ ਤਾਂ ਜੋ ਇਹ ਪ੍ਰਦੂਸ਼ਣ ਹੈ ਜਿਹੜਾ ਘੱਟ ਜਾਵੇ। ਅਤੇ ਇਹਦੇ ਨਾਲ ਹੀ ਦਰਿਆਵਾਂ ਨੂੰ ਅਸੀਂ ਜਿਹੜੇ ਹਿੰਦੁਸਤਾਨ ਦੀ ਧਰਤੀ 'ਤੇ, ਪੰਜਾਬ ਦੀ ਧਰਤੀ 'ਤੇ ਜਿਹੜਾ ਅਸੀਂ ਸਤਿਕਾਰ ਦਿੰਦੇ ਹਾਂ, ਸਾਡੇ ਜਿਹੜੇ ਚੱਲਦੀਆਂ ਧਾਰਨਾਵਾਂ ਨੇ, ਅਸੀਂ ਦਰਿਆਵਾਂ ਨੂੰ ਮਾਤਾ ਕਹਿੰਦੇ ਹਾਂ, ਗੰਗਾ ਮਈਆ ਕਹਿੰਦੇ ਹਾਂ, ਗੰਗਾ ਦਰਿਆ ਨੂੰ, ਜਮਨਾ ਮਾਂ, ਮਤਲਬ ਅਸੀਂ ਬੜੇ ਸਤਿਕਾਰ ਨਾਲ। ਪਰ ਇੱਥੇ ਕਈ ਵਾਰੀ ਸੋਸ਼ਲ ਮੀਡੀਆ 'ਤੇ ਸਾਨੂੰ ਇਹ ਪੜ੍ਹਨ ਨੂੰ ਮਿਲਦਾ ਹੈ, ਉਹ ਕਈ ਵਾਰੀ ਐ ਤੁਲਨਾਤਮਕ ਜਿਹੜੀਆਂ ਤਸਵੀਰਾਂ ਪਾ ਦਿੰਦੇ ਨੇ ਲੋਕ ਕਿ ਇੱਕ ਨਦੀ ਸਾਫ਼ ਸੁਥਰੀ ਹੁੰਦੀ ਹੈ ਜਿਹੜੀ, ਉਹ ਉਸ ਦੇਸ਼ ਦੀ ਹੁੰਦੀ ਹੈ, ਕਿਸੇ ਬਾਹਰਲੇ ਕੈਨੇਡਾ, ਅਮਰੀਕਾ, ਜਰਮਨ ਜਾਂ ਕਿਤੇ ਹੋਰ ਦੀ ਹੁੰਦੀ ਹੈ ਉਹ, ਔਰ ਬੜੀ ਸਾਫ਼ ਸੁਥਰੀ ਹੁੰਦੀ ਹੈ। ਔਰ ਨਾਲ ਲਿਖਿਆ ਹੁੰਦਾ ਕਿ ਇਸ ਮੁਲਕ ਦੇ ਵਿੱਚ ਦਰਿਆਵਾਂ ਨੂੰ ਮਾਂ ਨਹੀਂ ਕਿਹਾ ਜਾਂਦਾ, ਇੱਥੇ ਨਦੀ ਨੂੰ ਨਦੀ ਹੀ ਸਮਝਿਆ ਜਾਂਦਾ ਹੈ। ਅਤੇ ਨਾਲ ਫਿਰ ਸਾਡੀਆਂ ਨਦੀਆਂ ਜਿਹੜੀਆਂ ਹੁੰਦੀਆਂ ਪੂਰੀ ਤਰ੍ਹਾਂ ਪ੍ਰਦੂਸ਼ਿਤ ਹੋ ਚੁੱਕੀਆਂ ਹੁੰਦੀਆਂ, ਜਿਹੜੀਆਂ ਉੱਥੇ ਕੂੜੇ ਦੇ ਲੱਗੇ ਹੋਏ ਢੇਰ ਹੁੰਦੇ ਨੇਗੇ, ਉਹ ਸਾਰਾ ਕੁਛ ਉਹ ਉਹਦੀ ਤਸਵੀਰ ਪਾ ਕੇ ਉੱਤੇ ਲਿਖਿਆ ਜਾਂਦਾ ਕਿ ਇਸ ਦੇਸ਼ ਦੇ ਵਿੱਚ ਦਰਿਆਵਾਂ ਨੂੰ, ਨਦੀਆਂ ਨੂੰ ਮਾਂ ਮੰਨਿਆ ਜਾਂਦਾ, ਮਾਂ ਵਰਗਾ ਸਤਿਕਾਰ ਦਿੱਤਾ ਜਾਂਦਾ, ਪਰ ਇੱਥੇ ਹਾਲ ਕੀ ਹੈ? ਜਾਣੀ ਅਸੀਂ ਮਾਂ ਕਹਿਣ ਵਾਲੇ ਲੋਕ ਉਹਨਾਂ ਦਰਿਆਵਾਂ ਨੂੰ, ਉਹਨਾਂ ਨਦੀਆਂ ਨੂੰ ਪਲੀਤ ਕਰ ਰਹੇ ਹਾਂ, ਔਰ ਜਿਹੜੇ ਲੋਕ ਮਾਂ ਨਹੀਂ ਕਹਿੰਦੇ ਹੈਗੇ ਅਤੇ ਉੱਥੇ ਜਿਹੜੇ ਇਹ ਜਲ ਦੇ ਸਰੋਤ ਨੇ, ਨਦੀਆਂ ਨੇ, ਦਰਿਆ ਨੇ, ਉਹ ਪੂਰੀ ਤਰ੍ਹਾਂ ਸਾਫ਼ ਸੁਥਰੇ ਨੇ। ਅਤੇ ਮੈਨੂੰ ਇਹ ਗੱਲ ਕਹਿੰਦਿਆਂ ਵੀ ਤਕਲੀਫ ਹੁੰਦੀ ਹੈ ਇਸ ਗੱਲ ਦੀ ਕਿ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਸਾਡੇ ਮਹਾਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਹੀ ਕਮਾਲ ਦੀ ਇੱਕ ਸਾਨੂੰ ਅਗਵਾਈ ਦਿੱਤੀ ਹੈ। ਉਹਨਾਂ ਨੇ ਗੁਰਬਾਣੀ ਦੇ ਅੰਦਰ ਉਹਨਾਂ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਦੂ ਬਾਅਦ ਇਹਦੀ ਮੈਂ ਕੀ ਵਿਆਖਿਆ ਕਰਾਂ? ਅਤੇ ਇਹ ਜਿਹੜਾ ਇਹ ਸ਼ਬਦ ਨੇ ਗੁਰਬਾਣੀ ਦੇ, ਸ਼ਲੋਕ ਨੇ ਜਿਹੜੇ, ਇਹ ਇੰਨਾ ਇੱਥੇ ਗਾਇਆ ਗਿਆ ਪੰਜਾਬ ਦੀ ਧਰਤੀ 'ਤੇ, ਹਿੰਦੁਸਤਾਨ ਦੀ ਧਰਤੀ ਦੇ ਉੱਤੇ ਇੰਨਾ ਇਸ ਨੂੰ ਗਾਇਆ ਗਿਆ, ਇਹਦੀ ਵਿਆਖਿਆ ਕੀਤੀ ਗਈ, ਪਰ ਲੱਗਦਾ ਕਿ ਸਾਨੂੰ ਜਾਂ ਤਾਂ ਇਹਦੇ ਅਰਥ ਨਹੀਂ ਸਮਝ ਆਏ, ਜਾਂ ਸਾਨੂੰ ਅਰਥ ਸਮਝਾਏ ਨਹੀਂ ਗਏ, ਜਾਂ ਅਸੀਂ ਅਮਲ ਹੀ ਨਹੀਂ ਕੀਤਾ ਇਹਦੇ ਉੱਤੇ, ਜਾਂ ਸਾਡੀਆਂ ਸਰਕਾਰਾਂ ਕਿਤੇ ਨਾ ਕਿਤੇ ਫੇਲ ਨੇ। ਉਹ ਆਉਂਦੀਆਂ ਨੇ ਪੰਜ ਸਾਲ ਕੁਰਸੀ 'ਤੇ ਬੈਠ ਕੇ ਆਪਦਾ ਰਾਜ ਭਾਗ ਚਲਾ ਕੇ ਉਹ ਚੱਲਦੀਆਂ ਬਣਦੀਆਂ ਨੇ, ਫਿਰ ਦੂਜਾ ਆ ਜਾਂਦਾ, ਤੀਜਾ ਆ ਜਾਂਦਾ, ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ। ਅਤੇ ਪ੍ਰਦੂਸ਼ਣ ਹੈ ਜਿਹੜਾ ਲਗਾਤਾਰ ਵੱਧਦਾ ਤੁਰਿਆ ਜਾ ਰਿਹਾ, ਦਰਖਤ ਕੱਟੇ ਜਾ ਰਹੇ ਨੇਗੇ। ਜੰਗਲ ਚਾਹੀਦਾ ਕਹਿੰਦੇ ਧਰਤੀ ਦੇ ਉੱਤੇ ਤੇਤੀ ਪਰਸੈਂਟ, ਅਤੇ ਪਰ ਇੱਥੇ ਤੇਤੀ ਪਰਸੈਂਟ ਦੀ ਥਾਂ 'ਤੇ ਸਾਡੇ ਪੰਜਾਬ ਦੇ ਵਿੱਚ ਤਾਂ ਮੇਰੇ ਖਿਆਲ ਕਿਤੇ ਆਹ ਝੋਨੇ ਨੇ ਉਹੀ ਸਫਾਇਆ ਕਰਕੇ ਰੱਖਤਾ ਦਰਖਤਾਂ ਦਾ, ਅਤੇ ਕਿਤੇ ਵੀ ਸਾਨੂੰ ਦਰਖਤ ਫਿਰ ਜਦੋਂ ਪਰਾਲੀ ਵੀ ਸਾੜਦੇ ਹਾਂ ਅਤੇ ਸੜਕਾਂ 'ਤੇ ਖੜ੍ਹੇ ਦਰਖਤ ਵੀ ਸੜ ਜਾਂਦੇ ਨੇਗੇ। ਤਾਂ ਇਹ ਜਿਹੜੀ ਪ੍ਰਦੂਸ਼ਣ ਦੀ ਸਮੱਸਿਆ ਹੈਗੀ ਹੈ, ਗੱਲ ਸ਼ੁਰੂ ਹੋਈ ਸੀ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਸ਼੍ਰੀ ਸੂਰਿਆ ਸੂਰਿਆਕਾਂਤ ਜੀ ਸਵੇਰ ਦੀ ਸੈਰ 'ਤੇ ਨਿਕਲੇ, ਘੰਟੇ ਦੀ ਸੈਰ ਕੀਤੀ ਉਹਨਾਂ ਨੇ ਅਤੇ ਬਿਮਾਰ ਹੋ ਕੇ ਉਹ ਘਰੇ ਪਰਤੇ ਹੈ। ਗੱਲ ਇੱਥੋਂ ਤੁਰੀ ਸੀ ਅਤੇ ਇਸ ਤੋਂ ਅੱਗੇ ਹੋਰ ਕੀ ਉਹ ਉਡੀਕਣਾ ਆਪਾਂ ਕਿ ਕੀ ਵੇਟ ਕਰਨੀ ਹੈ ਕਿ ਇਹਦੇ ਹੋਰ ਗੰਭੀਰ ਕੀ ਰਿਜ਼ਲਟ ਆਉਣ, ਕੀ ਨਤੀਜੇ ਆਉਣ, ਫੇਰ ਇਹਦੇ ਉੱਤੇ ਕੋਈ ਸੋਚਾਂਗੇ, ਫੇਰ ਇਹਦੇ ਉੱਤੇ ਅਮਲ ਕਰਾਂਗੇ। ਤਾਂ ਸਾਡੇ ਜਿਹੜੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਉਹਨੂੰ ਵੀ ਲੋੜ ਹੈ ਹੋਰ ਚੁਸਤ ਦਰੁਸਤ ਹੋਣ ਦੀ, ਅਤੇ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਹੈ ਸਾਡੇ ਸਟੇਟਾਂ ਦੇ, ਜਿਵੇਂ ਪੰਜਾਬ ਦਾ ਵੱਖਰਾ ਹੈਗਾ, ਤਾਂ ਇੱਥੇ ਵੀ। ਅਤੇ ਆਹ ਬੁੱਢਾ ਦਰਿਆ ਸਾਡਾ ਲੁਧਿਆਣੇ ਦੇ ਵਿੱਚ ਵਗਦਾ, ਉੱਥੇ ਤੇ ਨਿਰੀ ਗਾਰ ਅਤੇ ਕਾਲਾ ਪਾਣੀ ਹੈ। ਉਹਦੇ ਉੱਤੇ ਬੜਾ ਅੰਦੋਲਨ ਵੀ ਹੋਇਆ, ਉਹਦੇ ਉੱਤੇ ਧਰਨੇ ਮੁਜ਼ਾਹਰੇ ਵੀ ਹੋਏ, ਪਰ ਉੱਥੇ ਜੋ ਹਾਲ ਹੈ ਉਸ ਉਹ ਦਰਿਆ ਇੱਕ ਉਹਨੂੰ ਬੁੱਢਾ ਨਾਲਾ ਕਹਿਣ ਲੱਗ ਗਏ, ਗੰਦਾ ਨਾਲਾ ਕਹਿਣ ਲੱਗ ਗਏ ਹੈ। ਇਸ ਤਰ੍ਹਾਂ ਦੀ ਤਸਵੀਰ ਸਾਡੇ ਦਰਿਆਵਾਂ ਦੀ ਬਣ ਚੁੱਕੀ ਹੈ। ਔਰ ਹਰੀਕੇ ਦਰਿਆ ਦੀ ਮੈਂ ਉਦਾਹਰਨ ਦਿੱਤੀ ਹੈ ਤੁਹਾਨੂੰ, ਜਿੱਥੇ ਸਤਲੁਜ ਅਤੇ ਬਿਆਸ ਇਕੱਠੇ ਹੁੰਦੇ ਹੈ, ਜਿੱਥੇ ਜਲ ਜੀਵ ਮਾਰ ਦਿੱਤੇ ਗਏ ਸੀ ਸਾਰੇ ਗੰਦਾ ਪਾਣੀ ਪੈਣ ਦੇ ਨਾਲ। ਤਾਂ ਇਹਨਾਂ ਸਾਰੀਆਂ ਗੱਲਾਂ ਤੋਂ ਜਿੱਥੇ ਸਾਨੂੰ ਆਮ ਲੋਕਾਂ ਨੂੰ ਖੁਦ ਅਵੇਅਰ ਹੋਣਾ ਚਾਹੀਦਾ, ਚੇਤਨ ਹੋਣਾ ਚਾਹੀਦਾ ਕਿ ਅਸੀਂ ਇਹਨਾਂ ਦਰਿਆਵਾਂ ਦੇ ਵਿੱਚ ਗੰਦ ਨਾ ਸੁੱਟੀਏ, ਮਰਿਆਂ ਦੀ ਰਾਖ ਨਾ ਰੋੜੀਏ, ਉਹਨੂੰ ਧਰਤੀ 'ਚ ਦੱਬ ਕੇ ਕਿਤੇ ਉੱਥੇ ਬੂਟਾ ਲਾ ਦਿਓ ਉਹਦੇ ਉੱਤੇ। ਕਿਸੇ ਦਰਿਆ ਦੇ ਕਿਨਾਰੇ ਹੀ ਰਾਖ ਨੂੰ ਦੱਬ ਕੇ ਅਤੇ ਜਿਹਨਾਂ ਨੂੰ ਅਸੀਂ ਫੁੱਲ ਕਹਿੰਦੇ ਹਾਂ ਉਹਨਾਂ ਹੱਡੀਆਂ ਨੂੰ ਦੱਬ ਕੇ ਉਹਦੇ ਉੱਤੇ ਕੋਈ ਬੂਟਾ ਲਾ ਦਿਓ। ਉਹ ਬੂਟਾ ਆਪਣੇ ਮਰ ਚੁੱਕੇ ਬੰਦੇ ਦੀ ਯਾਦ ਦੇ ਵਿੱਚ ਉਹਦੀ ਪਾਲਣਾ ਕਰੋ, ਪੋਸ਼ਣਾ ਕਰੋ ਅਤੇ ਉਹ ਦਰਖਤ ਨੂੰ ਵੇਖ ਕੇ ਤੁਹਾਨੂੰ ਖੁਸ਼ੀ ਵੀ ਮਿਲੇਗੀ ਕਿ ਆਹ ਸਾਡੇ ਫਲਾਣੇ ਬੰਦੇ ਦੀ ਯਾਦ ਦੇ ਵਿੱਚ ਲੱਗਿਆ ਹੋਇਆ ਦਰਖਤ ਹੈ। ਜਿਨ੍ਹਾਂ ਕੋਲੇ ਆਪਣੀ ਜ਼ਮੀਨ, ਆਪਣੀ ਜ਼ਮੀਨ ਦੇ ਵਿੱਚ ਉਹ ਇਹ ਕੰਮ ਕਰ ਸਕਦੇ ਹੈ, ਨਹੀਂ ਤਾਂ ਦਰਿਆਵਾਂ ਅਤੇ ਨਦੀਆਂ ਦੇ ਕਿਨਾਰੇ, ਸੜਕਾਂ ਦੇ ਕਿਨਾਰੇ ਸਾਂਝੀਆਂ ਪਈਆਂ ਥਾਵਾਂ ਹੈ, ਬੀੜਾਂ ਪਏ ਹੈ, ਜੰਗਲ ਪਏ ਹੈ, ਉੱਥੇ ਇਹ ਕੰਮ ਕੀਤਾ ਜਾ ਸਕਦਾ ਹੈ। ਯਾਨੀ ਇਹ ਫੌਰੀ ਲੋੜ ਹੈ ਕਿ ਪਾਣੀ ਨੂੰ, ਹਵਾ ਨੂੰ ਅਤੇ ਸਾਰੇ ਇਹ ਇਹਨਾਂ ਨੂੰ ਪ੍ਰਦੂਸ਼ਣ ਨੂੰ ਰੋਕਣ ਦੀ ਲੋੜ ਹੈ, ਨਹੀਂ ਤਾਂ ਅਸੀਂ ਇਹਦੀ ਲਪੇਟ ਦੇ ਵਿੱਚ ਆ ਕੇ ਮਾਰੇ ਜਾਵਾਂਗੇ। ਸਿਹਤ ਖਰਾਬ ਹੋ ਰਹੀ ਹੈ ਦਿਨੋਂ ਦਿਨ ਸਾਰੇ ਜੀਵਾਂ ਦੀ, ਮਨੁੱਖਾਂ ਦੀ, ਔਰ ਦਿੱਲੀ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ ਇਸ ਗੱਲ ਨੂੰ ਲੈ ਕੇ। ਪੰਜਾਬ ਦੇ ਵਿੱਚ ਵੀ ਬੁਰਾ ਹਾਲ ਹੈ ਇਸ ਗੱਲ ਨੂੰ ਲੈ ਕੇ। ਸਾਹ ਚੜ੍ਹਦਾ ਲੋਕਾਂ ਦਾ ਜਦੋਂ ਬਾਜ਼ਾਰਾਂ ਦੇ ਵਿੱਚ ਅਸੀਂ ਤੁਰਦੇ ਹਾਂ। ਤਾਂ ਜ਼ਿਆਦਾ ਗੱਲ ਨਾ ਕਰਦਾ ਹੋਇਆ ਮੈਂ ਤੁਹਾਡੇ ਤੋਂ ਆਸ ਕਰਦਾ ਕਿ ਜਿੰਨਾ ਕੁ ਯੋਗਦਾਨ ਅਸੀਂ ਪਾ ਸਕਦੇ ਹਾਂ, ਆਪ ਪਹਿਲਾਂ ਖੁਦ ਆਪ ਪਾਈਏ ਹਵਾ ਦੇ ਪ੍ਰਦੂਸ਼ਣ ਨੂੰ, ਸ਼ੋਰ ਪ੍ਰਦੂਸ਼ਣ ਨੂੰ ਜਿਹੜਾ ਸਪੀਕਰਾਂ ਦੇ ਰਾਹੀਂ, ਬੰਬਾਂ ਪਟਾਕਿਆਂ ਰਾਹੀਂ, ਅਤੇ ਪਾਣੀ ਦੇ ਪ੍ਰਦੂਸ਼ਣ ਨੂੰ, ਅਤੇ ਸਪਰੇਆਂ ਜਿਹੜੀਆਂ ਇਹ ਵੀ ਕਿਵੇਂ ਕੰਟਰੋਲ ਹੋਣ, ਇਹਦੇ ਉੱਤੇ ਜਿਹੜੇ ਖੇਤੀਬਾੜੀ ਦੇ ਵਿਗਿਆਨੀ ਹੈ ਸਾਡੇ ਉਹ ਧਿਆਨ ਦੇਣ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਉਹ ਅਗਵਾਈ ਦੇਵੇ ਕਿ ਫਸਲਾਂ ਨੂੰ ਵੀ ਸਰਕਾਰ ਨੇ ਵਾਅਦਾ ਕੀਤਾ ਸੀ ਇੱਕ ਕਿ ਇੱਕ M S C agriculture pass doctor ਹੈ ਜਿਹੜਾ ਖੇਤੀਬਾੜੀ ਵਾਲਾ ਹੁੰਦਾ ਹੈ, ਉਹ ਅਸੀਂ ਪਿੰਡ ਪਿੰਡ ਇੱਕ ਡਾਕਟਰ ਲਾਵਾਂਗੇ। ਇਹ ਸਰਕਾਰ ਨੇ ਵਾਅਦਾ ਕੀਤਾ ਸੀ ਜਿਹੜੀ ਪੰਜਾਬ ਸਰਕਾਰ ਹੁਣ ਚੱਲ ਰਹੀ ਹੈ, ਪਰ ਉਹ ਫਸਲਾਂ ਵਾਲਾ ਡਾਕਟਰ ਤੇ ਕਿਤੇ ਕੋਈ ਸਾਨੂੰ ਨਜ਼ਰ ਨਹੀਂ ਆਇਆ। ਚਾਰ ਸਾਲ ਲੰਘ ਗਏ ਹੈ। ਫਸਲਾਂ ਦਾ ਵੀ ਡਾਕਟਰ ਲਾਇਆ ਜਾਣਾ ਚਾਹੀਦਾ ਵੀ ਕਿੰਨੀ ਡੋਜ਼, ਕਿੰਨੀ ਦਵਾਈ ਕਿਹੜੀ ਫਸਲ ਨੂੰ ਦੇਣੀ ਹੈ, ਕਿਵੇਂ, ਇਹ ਇੱਕ ਵੱਖਰਾ ਮਸਲਾ ਹੈ। ਤਾਂ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਦੋਸਤੋ, ਜੇ ਅਸੀਂ ਦਰਿਆਵਾਂ ਅਤੇ ਨਦੀਆਂ ਨੂੰ ਮਾਂ ਵਰਗਾ ਸਤਿਕਾਰ ਦਿੰਦੇ ਹਾਂ ਤਾਂ ਮਾਂ ਵਰਗੀਆਂ ਉਹਨਾਂ ਨੂੰ ਫਿਰ ਸਾਫ਼ ਸੁਥਰੀਆਂ ਵੀ ਰੱਖੀਏ, ਮਾਂ ਕਹਿਣ ਦਾ ਫੇਰ ਹੀ ਫਾਇਦਾ ਹੈ। ਅਤੇ ਉੱਤੋਂ ਅਸੀਂ ਮਾਂ ਕਹੀ ਜਾਈਏ ਅਤੇ ਵਿੱਚੋਂ ਉਹਨਾਂ ਦੇ ਪ੍ਰਦੂਸ਼ਣ ਵੀ ਫੈਲਾਈ ਜਾਈਏ, ਇਹ ਚੰਗੀ ਗੱਲ ਨਹੀਂ ਹੈ। ਇੰਨੀ ਗੱਲ ਮੈਂ ਕਹਿਣੀ ਸੀ ਇਹ, ਕਿਉਂਕਿ ਮੈਂ ਅੱਜ ਇਹ ਖਬਰ ਮੇਰੇ ਧਿਆਨ 'ਚ ਆਈ ਸੀ। ਅਤੇ ਤੁਹਾਨੂੰ ਜੇ ਇਹ ਗੱਲ ਚੰਗੀ ਲੱਗਦੀ ਹੈ, ਮੇਰੀ ਬੇਨਤੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਇਓ, ਇਸ ਪ੍ਰਚਾਰ ਦੇ ਵਿੱਚ। ਮੇਰਾ ਨਾਮ Megh Raj Ralla, ਮੇਰੇ YouTube channel ਦਾ ਨਾਮ ਵੀ Megh Raj Ralla ਹੈ। ਉਹਨੂੰ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਇਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।